ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਤੇ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹਾਂ ਜੀ। ਤੁਸੀਂ ਆਪਣਾ ਚੈਨਲ ਦੇਖ ਰਹੇ ਹੋ ਟਰੈਕਟਰ ਮੰਡੀ। ਤੇ ਪਹਿਲਾ ਸੰਦ ਹੈ ਜੀ ਆਪਣੇ ਕੋਲੇ ਸਵਰਾਜ 855 ਟਰੈਕਟਰ ਹੈ, 2011 ਮਾਡਲ, 365 ਰੇਟ ਰੱਖਿਆ ਜੀ ਇਹਦਾ, 3,65,000। ਤੇ ਏਰੀਆ ਅੰਮ੍ਰਿਤਸਰ ਹੈ ਜੀ ਜਿੱਥੇ ਟਰੈਕਟਰ ਖੜ੍ਹਾ ਹੈਗਾ। ਤੇ 45 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ, ਪਿਛਲੇ ਟਾਇਰਾਂ ਦੀ ਕੰਡੀਸ਼ਨ ਹੁੰਦੀ ਆ 45% ਹੈ ਜੀ। ਤੇ ਜਿਹੜੇ ਵੀਰ ਦਾ ਟਰੈਕਟਰ ਹੈ ਉਹਨਾਂ ਦਾ ਨੰਬਰ ਹੈ 9872364162, ਤੇ ਖੱਟੇ ਅੱਖਰਾਂ 'ਚ ਸ਼ੋਅ ਵੀ ਹੋ ਰਿਹਾ ਆਪਣੇ ਸਕਰੀਨ 'ਤੇ। ਤੇ ਪਹਿਲਾਂ ਤਾਂ ਵੀਰੇ ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਥੱਲੇ ਲਾਲ ਜਿਹਾ ਰੰਗ ਦਾ ਬਟਨ ਹੋਊਗਾ ਸਬਸਕ੍ਰਾਈਬ ਵਾਲਾ, ਉਹਨੂੰ ਦੱਬ ਲਿਓ ਤੇ ਘੰਟੀ ਦਾ ਬਟਨ ਹੋਊਗਾ ਨਾਲ ਹੀ, ਬਟਨ ਦੱਬਣ ਤੋਂ ਬਾਅਦ ਆਊਗਾ ਸਬਸਕ੍ਰਾਈਬ ਵਾਲਾ, ਤੇ ਘੰਟੀ ਦਾ ਬਟਨ ਵੀ ਦਬਾ ਲਿਓ। ਤੇ ਜਦੋਂ ਅਸੀਂ ਵੀਡੀਓ ਪਾਵਾਂਗੇ ਤੁਰੰਤ ਫਿਰ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਚਲਾ ਜਾਊਗਾ। ਤੇ ਮੇਰਾ WhatsApp number ਹੈ 7696329488। ਕਿਸੇ ਵੀਰ ਨੇ ਜੇ ਕੋਈ ਵੀ ਮਸ਼ੀਨਰੀ ਦੀ ਕੋਈ ਵੀ ਆਪਣੇ ਕੰਮ ਦੀ ਐਡ ਕਰਵਾਉਣੀ ਹੋਵੇ ਆਪਣੇ YouTube channel 'ਤੇ ਟਰੈਕਟਰ ਮੰਡੀ 'ਤੇ, ਤੇ 5 ਤੋਂ 7 ਫੋਟੋਆਂ ਫੋਨ ਨੂੰ ਟੇਢਾ ਕਰਕੇ ਮੇਰੇ WhatsApp number 'ਤੇ ਸੈਂਡ ਕਰ ਦਿਓ, ਬਾਕੀ ਸਾਰੀ ਡਿਟੇਲ ਲਿਖ ਦਿਓ। ਜਲਦ ਤੋਂ ਜਲਦ ਤੁਹਾਡੀ ਐਡ ਆਪਣੇ YouTube channel 'ਤੇ ਲਗਾ ਦਾਂਗੇ। ਤੇ ਸਬਸਕ੍ਰਾਈਬ ਕਰੇ ਬਿਨਾਂ ਕਿਤੇ ਨਹੀਂ ਜਾਣਾ ਵੀਰੇ, ਵੀਡੀਓ ਨੂੰ ਐਂਡ ਤੱਕ ਦੇਖਣਾ ਹੈ। ਅੱਗੇ ਦੇਖ ਰਹੇ ਹੋ ਤੁਸੀਂ ਮਹਿੰਦਰਾ 265 DI, ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, 1992 ਮਾਡਲ ਹੈ, 1.20 ਰੇਟ ਰੱਖਿਆ ਵੀਰ ਨੇ, ਏਰੀਆ ਕਨਫਰਮ ਨਹੀਂ ਹੈਗਾ। ਤੇ ਵੀਰੇ ਜਦੋਂ ਵੀ ਡਿਟੇਲ ਭੇਜਦੇ ਹੋ ਸਾਰੀ ਭੇਜਿਆ ਕਰੋ, ਕੋਈ ਵੀ ਚੀਜ਼ ਮਿਸ ਨਾ ਕਰਿਆ ਕਰੋ। ਜਿਹੜੇ ਵੀਰ ਨੇ ਲੈਣੇ ਹੁੰਦੀ ਹੈ ਕੋਈ ਵੀ ਮਸ਼ੀਨਰੀ, ਫਿਰ ਉਹਨੂੰ ਦਿੱਕਤ ਆਉਂਦੀ ਹੈ ਕਿੱਥੋਂ ਦੀ ਚੀਜ਼ ਹੈ, ਕਈ ਵਾਰੀ ਘੋਲ ਹੀ ਕਰ ਜਾਂਦਾ ਹੁੰਦਾ ਹੈ ਫੋਨ ਕਰਨ ਦੀ। ਤੇ ਏਰੀਆ ਪਤਾ ਹੋਵੇ ਤਾਂ ਵੀਰ ਸਿੱਧਾ ਫੋਨ ਕਰ ਲੈਂਦਾ ਹੁੰਦਾ ਨੇੜੇ ਦਾ ਹੋਵੇ। ਤੇ 40% ਟਾਇਰਾਂ ਦੀ ਕੰਡੀਸ਼ਨ ਹੈ। 9872357366 ਵੀਰ ਦਾ ਨੰਬਰ ਹੈ। ਮਹਿੰਦਰਾ 265 DI, ਨਾਲ ਦਾ ਰੰਗ ਹੈ ਵੀਰੇ ਤੇ ਸਾਰਾ ਕੁਛ ਓਕੇ ਹੈ, ਕੰਮ ਕੁਮ ਕੋਈ ਨਹੀਂ ਭਾਲਦਾ ਟਰੈਕਟਰ, ਵਧੀਆ ਕੰਡੀਸ਼ਨ ਦਾ ਟਰੈਕਟਰ, ਰੰਗ ਰੁੰਗ ਵੀ ਤੁਸੀਂ ਦੇਖ ਰਹੇ ਹੋ, ਬਾਕੀ ਫੋਟੋਆਂ ਦੇਖ ਰਹੇ ਹੋ, ਮਿਊਜ਼ਿਕ ਸਿਸਟਮ ਵੀ ਲੱਗਿਆ ਹੋਇਆ।
ਕੰਮ ਕੁੰਮ ਪੂਰਾ ਕਰਾਇਆ ਹੋਇਆ, ਇੰਜਨ ਉਂਜਨ ਦਾ ਕੋਈ ਕੰਮ ਨਹੀਂ ਭਾਲਦਾ ਇੱਕ ਪੈਸੇ ਦਾ ਵੀ। ਅਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ ਹੈ, ਲਾਈਕ ਕਰਿਆ ਕਰੋ ਵੱਧ ਤੋਂ ਵੱਧ, ਅਤੇ ਸਾਨੂੰ ਵੀ ਪਤਾ ਲੱਗ ਜਾਂਦਾ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਹੈ। ਅਤੇ ਤੁਸੀਂ ਆਪਦੀ ਰਾਏ ਦੇ ਸਕਦੇ ਹੋ ਕੋਈ ਵੀ ਚੈਨਲ ਬਾਰੇ, ਵੀਡੀਓ ਬਾਰੇ। ਅਤੇ ਤੂੜੀ ਦਾ ਰੀਪਰ ਵੀਰੇ ਤੂੜੀ ਵਾਲਾ, ਅਤੇ ਤੂੜੀ ਦਾ ਸੀਜ਼ਨ ਵੀ ਆ ਗਿਆ, ਬਹੁਤ ਵੀਰਾਂ ਦੀ ਡਿਮਾਂਡ ਸੀ ਕਿ ਰੀਪਰ ਲੈ ਕੇ ਆਓ, ਅਤੇ ਰੀਪਰ ਲੈ ਕੇ ਹਾਜ਼ਰ ਹਾਂ। ਅਤੇ ਪ੍ਰਾਈਜ਼ ਵੀਰੇ ਦਾ ਰੇਟ ਰੱਖਿਆ 1,05,000, ਏਰੀਆ ਫਿਰੋਜ਼ਪੁਰ ਜਿੱਥੇ ਖੜ੍ਹਾ ਹੈਗਾ, 50% ਟਾਇਰਾਂ ਦੀ ਕੰਡੀਸ਼ਨ ਅਤੇ KS ਦਾ ਰੀਪਰ ਹੈ। ਰੀਪਰ ਵਾਲੇ ਵੀਰ ਦਾ ਨੰਬਰ 8872762814 ਵੀਰ ਦਾ ਨੰਬਰ ਹੈ, ਅਤੇ ਫੋਨ ਕਰਕੇ ਜ਼ਰੂਰ ਪੁੱਛ ਲਿਆ ਕਰੋ ਇੱਕ ਵਾਰੀ ਜਿਹੜੇ ਵੀਰ ਨੇ ਲੈਣਾ ਹੁੰਦਾ ਹੈ। 1,05,000 ਰੇਟ, KS ਦਾ ਰੀਪਰ, ਫਿਰੋਜ਼ਪੁਰ ਏਰੀਆ ਜੀ। ਅਤੇ ਕਿਸੇ ਵੀਰ ਨੇ ਜੇ ਐਡ ਕਰਾਉਣੀ ਹੋਵੇ, ਆਪਣਾ WhatsApp number ਫਿਰ ਤੋਂ ਦੱਸ ਦਿੰਦਾ, 7696329488 ਆਪਣਾ ਨੰਬਰ ਹੈ। ਜੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਵੀਰੇ, ਕਦੋਂ ਵੀ ਫੋਨ ਕਰ ਸਕਦਾ। ਥੱਲੇ ਵੀ ਸ਼ੋਅ ਹੋ ਰਿਹਾ, ਦੇਖੋ ਤੁਸੀਂ, ਬਾਰ-ਬਾਰ ਚੱਲ ਵੀ ਰਿਹਾ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਰੇ, ਤੁਹਾਡਾ ਆਪਦਾ ਚੈਨਲ ਹੈ, ਤੁਹਾਡੇ ਕਰਕੇ ਚਲਾਇਆ ਗਿਆ, ਤੁਹਾਨੂੰ ਪਤਾ ਹੈ, ਦੱਸ ਦਿੰਦੇ। ਅਤੇ ਐਡ ਲਵਾਈ ਦਾ ਕੋਈ ਖਰਚਾ ਨਹੀਂ ਗਾ, ਫਰੀ 'ਚ ਐਡ ਲਾਈ ਦੀ ਵੀਰੇ। ਕਦੋਂ ਕਿੰਨੀ ਵਾਰੀ ਐਡ ਲਵਾ ਸਕਦੇ ਹੋ, ਜੇ ਤੁਹਾਡਾ ਸੰਦ 15 ਦਿਨਾਂ 'ਚ, 20 ਦਿਨਾਂ 'ਚ, 25 ਦਿਨਾਂ 'ਚ ਸੇਲ ਨਹੀਂ ਹੁੰਦਾ ਤਾਂ ਦੁਬਾਰਾ ਫੋਟੋ ਸੈਂਡ ਕਰਕੇ ਦੁਬਾਰਾ ਐਡ ਲਵਾ ਸਕਦੇ ਹੋ, ਕੋਈ ਖਰਚਾ ਨਹੀਂ ਗਾ। ਅਤੇ ਅੱਗੇ ਤੁਸੀਂ ਦੇਖ ਰਹੇ ਹੋ ਜਰਨੇਟਰ 40 ਘੰਟੇ ਚੱਲਿਆ ਇਕੱਲਾ, ਕੁੱਲ ਹੀ 40 ਘੰਟੇ ਚੱਲਿਆ। 75,000 ਰੇਟ ਹੈ ਜੀ, ਨਥਾਣਾ ਏਰੀਆ, ਵਧੀਆ ਕੰਡੀਸ਼ਨ ਦਾ ਪਿਆ, ਤੁਸੀਂ ਦੇਖ ਰਹੇ ਹੋ। ਇੱਕ ਵਾਰੀ ਚਲਾਇਆ ਵੀਰ ਨੇ ਕਹਿੰਦੇ, ਦੇਖ ਰਹੇ ਹੋ ਫੋਟੋ ਤੁਸੀਂ। ਅਤੇ ਬਾਈ ਦਾ ਨੰਬਰ ਹੈਗਾ 7837718780 ਵੀਰ ਦਾ ਨੰਬਰ ਹੈ। ਅਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਬਿਨਾਂ ਕਿਤੇ ਨਹੀਂ ਜਾਣਾ। ਥੱਲੇ ਲਾਲ ਜਿਹਾ ਰੰਗ ਦਾ ਬਟਨ ਹੋਊਗਾ, ਕਿਵੇਂ ਮਰਜ਼ੀ ਕਰੋ ਉਹਨੂੰ ਦਬਾ ਦਿਓ। ਅਤੇ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂ ਜੀ, ਤਬ ਲਈ ਆਪਣੇ ਚੈਨਲ YouTube channel tractor ਮੰਡੀ ਨਾਲ ਜੁੜੇ ਰਹੋ।